ਡਾਕਟਰ ਜਗਤਾਰ ਸਿੰਘ ਹਿੰਮਤਪੁਰਾ। ਅੱਜ ਜਿਹੜੇ ਹਿੰਮਤਪੁਰੇ ਜ਼ਿਲ੍ਹਾ ਮੋਗਾ ਦੇ ਵਿੱਚ ਇੱਕ ਹੋਰ ਪਰਿਵਾਰ ਦਾ ਜਿਹੜਾ ਘਰ ਡਿੱਗਿਆ ਤੇ ਉਹਦੇ ਬਾਰੇ ਵੀ ਤੁਹਾਨੂੰ ਦੱਸ ਰਿਹਾ ਵੀ ਹਿੰਮਤਪੁਰਾ ਸੁਖਮੰਦਰ ਸਿੰਘ ਆ ਬਾਈ ਦਾ ਤੇ ਬੌਰੀਆਂ ਸਿੱਖਾਂ ਦੇ ਘਰਾਂ ਚੋਂ ਆ। ਇਹਨਾਂ ਦਾ ਜਿਹੜਾ ਘਰ ਡਿੱਗਿਆ, ਕਦੋਂ ਤੁਹਾਡਾ ਜਿਹੜਾ ਘਰ ਕਦੋਂ ਡਿੱਗਿਆ?
ਇਹ ਅੱਜ ਹੀ ਡਾਕਟਰ ਸਾਹਿਬ ਸਵੇਰੇ ਜਦੋਂ ਚੌਵੀ ਘੰਟੇ ਵਰਖਾ ਹੁੰਦੀ ਸੀ ਉਦੋਂ ਡਿੱਗਿਆ ਜੀ ਅੱਜ।
ਹਾਂਜੀ, ਠੀਕ ਹੈ।
ਤੇ ਵਰਖਾ ਲਗਾਤਾਰ ਹੀ ਹੁਣ ਹੋਈ ਜਾਂਦੀ ਹੈ, ਤਕਰੀਬਨ ਜੀ ਹੋ ਗਏ ਚਾਰ ਪੰਜ ਦਿਨ।
ਠੀਕ ਹੈ।
ਕੱਲ ਦਾ ਜਮਾ ਹੀ ਨਹੀਂ ਹਟਿਆ ਮੀਂਹ, ਸ਼ੈੱਡ ਸੁੱਡ ਪਏ ਸੀਗੇ ਸਾਰੇ ਹੀ, ਤਰੇੜ ਵੀ ਆ ਗਈ, ਨੁਕਸਾਨ ਵਾਹਵਾ ਹੋ ਗਿਆ ਜਾਣੀ ਕਿ।
ਠੀਕ ਹੈ।
ਸਾਰਾ ਕੁਝ ਜਿਹੜਾ ਸਮਾਨ ਸੀ ਉਹ ਵੀ ਟੁੱਟ ਗਿਆ ਥੱਲੇ ਆ ਕੇ।
ਇਹਦੇ ਵਿੱਚ ਕੀ ਸਮਾਨ ਪਿਆ ਸੀਗਾ ਤੁਹਾਡਾ?
ਅਜੇ ਰੋਟੀ ਬਣਦਾ ਸੀਗਾ ਜੀ ਸਾਡਾ ਜੀ, ਰੋਟੀ ਰਾਟੀ ਬਣਾਉਂਦੇ ਸੀਗੇ, ਹਾਂ ਭਾਂਡੇ ਵਗੈਰਾ ਸਾਰਾ ਕੁਝ ਸੀਗਾ ਜੀ।
ਅੱਛਾ, ਭਾਂਡੇ ਵਗੈਰਾ ਸਾਰਾ ਕੁਝ ਪਿਆ।
ਆਹ ਸ਼ੈੱਡ ਸੀਗਾ ਇਹਨੂੰ ਜਾਂਦੇ ਸੀ ਸਾਰੇ ਸਾਡੇ ਘਰਾਂ ਦੇ ਆ ਗਏ ਫਿਰ ਸਾਰੇ।
ਠੀਕ ਹੈ।
ਸਵੇਰੇ ਘੱਟੋ ਘੱਟ ਸੀਗਾ ਸੌ ਬੰਦਾ, ਉਹਨਾਂ ਨੇ ਸਾਰਿਆਂ ਨੂੰ ਦਬਾ ਜਲਦੀ ਜਲਦੀ ਆਹ ਸਾਰੇ ਸ਼ੈੱਡ ਲਾ ਕੇ ਤੇ ਆਹ ਸਾਰਾ ਲਾ ਕੇ ਫਿਰ ਉਹਨਾਂ ਨੇ ਮਦਦ ਕਰਾਈ ਹੈ ਸਾਡੀ।
ਵੀ ਜਿਹੜਾ ਛੱਤ ਦਾ ਤਾਂ ਤੁਹਾਡਾ ਨੁਕਸਾਨ ਹੋਇਆ ਹੀ ਆ, ਨਾਲ ਜਿਹੜਾ ਸ਼ੈੱਡ ਪਾਇਆ ਵਾ ਸੀਗਾ ਇਹਨਾਂ ਚੋਂ ਅੱਧੀਆਂ ਸਲੇਟਾਂ ਟੁੱਟ ਗਈਆਂ ਨਾ ਤਾਂ।
ਹਾਂ ਅੱਧਿਆਂ ਹਾਂ ਅੱਧਿਆਂ ਨਾਲੋਂ ਜ਼ਿਆਦਾ ਟੁੱਟ ਗਈਆਂ ਜੀ।
ਅੱਛਾ,
ਮੈਂ ਤਾਂ ਮੰਨ ਕੇ ਚਲੋ ਵੀ ਥੋੜ੍ਹੇ ਹੀ ਕੰਮ ਆਉਣਗੇ ਸਾਡੇ, ਬਾਕੀ ਤਾਂ ਸਾਰੀਆਂ ਖਤਮ ਹੋ ਗਈਆਂ।
ਤੇ ਇੱਕ ਬਾਈ ਦਾ ਉਹਦਾ ਵੀ ਘਰ ਹੋਰ ਨਾਲ, ਉਹ ਬਾਈ ਦਾ ਤਾਂ।
ਹਾਂ ਹਾਂ ਜੀ, ਇਹਨਾਂ ਦਾ ਵੀ ਘਰ ਆਪਣੇ ਨਾਲ ਹੀ ਹੈ ਜੀ।
ਅੱਛਾ, ਇਹ ਦੋਨੇ ਇਕੱਠੇ ਘਰ ਸੀ ਤੇ ਦੋਨੇ ਇਕੱਠੇ ਘਰ ਡਿੱਗਿਆ ਤੇ ਇੱਕ ਦਾ ਤਾਂ ਨੁਕਸਾਨ ਹੋਇਆ ਸੀ, ਨਾਲ ਕੰਧ ਡਿੱਗਣ ਦੇ ਨਾਲ ਦੂਜਾ ਵੀ ਜਿਹੜਾ ਨੁਕਸਾਨ ਹੋ ਗਿਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ।
ਹਾਂ ਇਕੱਠੇ ਸੀਗੇ ਜੀ। ਹਾਂ
ਕਿਉਂਕਿ ਪਿੱਛੇ ਜਿਹੜਾ ਖੇਤ ਪੈਂਦੇ ਨੇ, ਖੇਤ ਦੇ ਵਿੱਚ ਪਾਣੀ ਖੇਤ ਦੇ ਵਿੱਚ ਪਾਣੀ ਖੜਦਾ ਤੇ ਪਾਣੀ ਖੜਨ ਦੇ ਨਾਲ ਜਿਹੜਾ ਇਹ ਕੰਧਾਂ ਦਬ ਗਈਆਂ ਸੀ, ਦਬਣ ਦੇ ਨਾਲ ਜਿਹੜਾ ਇਹ ਆਪਣਾ ਘਰ ਡਿੱਗ ਪਿਆ, ਕਿਉਂਕਿ ਉੱਤੋਂ ਦੀ ਮੀਂਹ ਪੈ ਰਿਹਾ ਸੀਗਾ ਤੇ ਕਾਫੀ ਜਿਹੜਾ ਨੁਕਸਾਨ ਹੋ ਗਿਆ। ਪਿੱਛੇ ਸਾਰੀ ਕੰਧ ਬਹੁਤ ਲੰਬੀ ਕੱਢੀ ਹੋਈ ਸੀ ਤੇ ਇੱਕ ਪਿੱਛੇ ਹੋਰ ਕਮਰਾ ਪਿਆ ਵਾ ਸੀ, ਉਹਦਾ ਵੀ ਨੁਕਸਾਨ ਹੋ ਗਿਆ ਤੇ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਹੋਰ ਬਾਈ ਬ- ਕੋਈ ਹੋਰ ਤਾਂ ਨਹੀਂ ਕੋਈ ਨੁਕਸਾਨ ਹੋਇਆ ਜਾਂ ਤੁਹਾਡੇ ਜਿਵੇਂ ਉਹ ਸੀਗੇ ਇੱਥੇ ਪਸ਼ੂ?
ਨਹੀਂ ਉਹ ਬਚ ਗਏ, ਨਹੀਂ ਜੀ ਬਾਹਰ ਬਾਹਰ ਹੋ ਗਏ ਸੀਗੇ ਸਾਰੇ, ਸਾਨੂੰ ਪਤਾ ਲੱਗ ਗਿਆ ਸੀਗਾ ਜੀ।
ਕਿਉਂਕਿ ਇਹਨਾਂ ਦੇ ਬਾਈ ਦੇ ਬੱਕਰੀਆਂ ਵਗੈਰਾ ਵੀ ਰੱਖੀਆਂ ਹੋਈਆਂ, ਉਹ ਸ਼ੈੱਡ ਥੱਲੇ ਖੜਦੀਆਂ ਹੁੰਦੀਆਂ, ਪਰ ਉਹਨਾਂ ਨੇ ਟੈਂਪਰੇਰੀ ਉਧਰ ਬੰਨ ਲਈਆਂ ਤੇ ਉਹ ਪਸ਼ੂਆਂ ਦਾ ਵੀ ਜਿਹੜਾ ਨੁਕਸਾਨ ਆ, ਹੁਣ ਉਹ ਬਚ ਗਿਆ ਤੇ ਬਸ ਛੱਤ ਦਾ ਨੁਕਸਾਨ ਹੋਇਆ ਨਾ।
ਹਾਂ ਹਾਂ ਸੱਤ ਦਾ ਹੀ ਬਹੁਤ ਬੱਲ ਬੁੱਲ ਸਾਰਾ ਕੁਝ ਟੁੱਟ ਗਿਆ ਜੀ ਉਹਦਾ।
ਤੇ ਸਰਕਾਰ ਵੱਲੋਂ ਕੀ ਤੁਸੀਂ ਅਹ, ਗੁਹਾਰ ਲਾਓਗੇ?
ਇਹੀ ਮੰਗ ਕਰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ ਬਸ, ਆਪਾਂ ਤਾਂ ਹੋਰ ਕੀ ਕਹਿੰਦੇ, ਮਦਦ ਚਾਹੀਦੀ ਮਾੜੀ ਮੋਟੀ ਜਿਹੜੀ ਮਦਦ ਹੋ ਜੀ। ਹਾਂ ਜਿਹੜੇ ਘਰਾਂ ਦੇ ਨੁਕਸਾਨ ਹੋਏ ਸਾਰਿਆਂ ਦੀ ਬਸ ਆਪਾਂ ਕਹਿੰਦੇ ਮਦਦ ਹੋ ਜੇ ਜੀ।
ਠੀਕ ਹੈ। ਤੇ ਮਾਤਾ ਜੀ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡਾ ਇਹ ਜਿਹੜਾ ਘਰ ਆ ਡਿੱਗ ਪਿਆ ਸੀ?
ਅਸੀਂ ਜਾ ਵੀ ਬਰਾਂਡਾ ਵੀ ਡਿੱਗੀ ਜਾਂਦਾ ਜੀ ਉਹਦੇ ਮੁਰਲੇ ਪਾਸੇ।
ਅੱਛਾ, ਇਹ ਤੁਹਾਡਾ ਘਰ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਇਹ ਨਸਕਾਨ ਡਿੱਗੀ ਜਾਂਦਾ, ਦੇੜਨਾ ਪਊਗਾ ਹੁਣ ਉਹਨੂੰ ਵੀ, ਸਾਰੀ ਕੰਧ ਲਾਰ ਹੋਈ ਪਈ ਹੈ, ਉਹ ਵੀ ਪਰੇ ਨੂੰ ਜਾਂਦੀ ਹੈ ਉਹ ਵੀ ਕੰਧ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ, ਤੁਹਾਡਾ ਨੁਕਸਾਨ ਹੋਇਆ ਇਹ ਕਾਫੀ ਜ਼ਿਆਦਾ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ। ਸਾਡੀ ਤਾਂ ਇਹੀ ਬੇਨਤੀ ਹੈ ਜੀ, ਸਾਡੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ।
ਠੀਕ ਹੈ, ਠੀਕ ਹੈ। ਤੇ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹ ਪਰਿਵਾਰ ਦੀ ਮਦਦ ਹੋ ਸਕੇ, ਕਿਉਂਕਿ ਅੱਜ ਕੱਲ੍ਹ ਜਿਹੜਾ ਟਾਈਮ ਚੱਲਦਾ ਮੀਂਹਾਂ ਦਾ ਚੱਲਦਾ, ਦਿਹਾੜੀਆਂ ਦਾ ਜਿਹੜਾ ਵੀ ਕੰਮ ਆ ਉਹ ਰੁਕ ਗਿਆ, ਕਿਉਂਕਿ ਦਿਹਾੜੀ ਮਜ਼ਦੂਰੀ ਕਰਕੇ ਇਹ ਆਪਣਾ ਜਿਹੜਾ ਪਰਿਵਾਰ ਆ ਪਾਲਦੇ ਆ।
ਤੇ ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਤਾਂ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਇਸ ਪਰਿਵਾਰ ਵੱਲ ਵੀ ਧਿਆਨ ਦਿੱਤਾ ਜਾਵੇ ਤੇ ਮੈਂ ਕਹਿੰਦਾ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਹਰੇਕ ਪਿੰਡ ਜਾ ਕੇ, ਘਰ ਘਰ ਜਾ ਕੇ ਇੱਕ ਸਰਵੇ ਜ਼ਰੂਰ ਕਰੇ ਵੀ ਜਿੱਥੇ ਨੁਕਸਾਨ ਹੋਇਆ ਉਹਨਾਂ ਨੂੰ ਜਿਹੜਾ ਮੁਆਵਜ਼ਾ ਬਣਦਾ ਦਿੱਤਾ ਜਾਵੇ। ਧੰਨਵਾਦ ਜੀ। ਦੋਸਤੋ, ਵੀਡੀਓ ਨੂੰ ਸ਼ੇਅਰ ਕਰਨਾ ਤਾਂ ਜੋ ਪਰਿਵਾਰ ਦੀ ਮਦਦ ਹੋ ਸਕੇ ਜੀ। ਧੰਨਵਾਦ।